ਅੱਜ Mehta Chowk ਦੇ ਭੀੜਭਾੜ ਵਾਲੇ ਬਾਜ਼ਾਰ ਵਿੱਚ ਦਿਨ ਦਿਹਾੜੇ ਦੋ ਨੌਜਵਾਨਾਂ ਨੇ ਬੂਟਾ ਫੈਸ਼ਨ ਪੁਆਇੰਟ ਨਾਂ ਦੇ Store ਤੇ ਗੋਲੀਆਂ ਚਲਾ ਕੇ ਦਹਿਸ਼ਤ ਮਚਾ ਦਿੱਤੀ। ਇੱਕ Motorcycle ਤੇ ਸਵਾਰ ਹੋ ਕੇ ਆਏ ਤਿੰਨ ਨੌਜਵਾਨਾਂ, ਜਿਨ੍ਹਾਂ ਨੇ ਮੂੰਹ ਬੱਧੇ ਹੋਏ ਸਨ, ਅੰਦਰ ਬੈਠੇ ਮਾਲਕ ਉੱਪਰ ਗੋਲੀਆਂ ਚਲਾ ਦਿੱਤੀਆਂ ਅਤੇ ਉੱਥੋਂ ਫਰਾਰ ਹੋ ਗਏ। ਇਸ ਘਟਨਾ ਦੇ ਨਾਲ ਸਾਰੇ ਕਸਬੇ ਵਿੱਚ ਦਹਿਸ਼ਤ ਫੈਲ ਗਿਆ ਹੈ। Mehta Chowk Police ਥਾਣੇ ਵਿੱਚ ਰਿਪੋਰਟ ਦੇ ਦਿੱਤੀ ਹੈ। Police ਨੇ ਅਗਲੇਰੀ ਕਾਰਵਾਈ ਸ਼ੁਰੂ ਕੀਤੀ ਹੈ।
Ajit WebTV ਦੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਅੱਜ ਸਵੇਰੇ ਕਸਬਾ Mehta Chowk 'ਚ ਮਹਿਤਾ ਰੋਡ ਦੇ ਉੱਤੇ ਬੂਟਾ ਫੈਸ਼ਨ ਪੁਆਇੰਟ ਜਾਂ ਬੂਟਾ ਰੈਡੀਮੇਡ Store ਹੈ ਜੋ, ਉੱਥੇ ਬਾਹਰ ਸੜਕ ਉੱਤੋਂ ਅਣਪਛਾਤੇ ਕੁਛ ਨੌਜਵਾਨਾਂ ਨੇ ਗੋਲੀਆਂ ਚਲਾਈਆਂ। ਇਹ ਮੇਰੇ ਨਾਲ ਖੜੇ ਨੇ ਇਸ ਦੁਕਾਨ ਦੇ ਮਾਲਕ। ਇਹ ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਮੇਰਾ ਕਮਲ ਜੀ।
ਅਹ ਕਮਲ ਜੀ, ਕਿਸ ਤਰ੍ਹਾਂ ਉਹ ਵਾਕਿਆ ਹੋਇਆ, ਥੋੜ੍ਹਾ ਦੱਸੋ।
ਕੋਈ ਦੁਕਾਨ ਹੈ, ਸ਼ਟਰ ਖੋਲ ਕੇ ਅੰਦਰ ਹੀ ਆਏ ਸੀ।
ਹੂੰ।
ਅੰਦਰ ਆਏ ਤਾਂ ਬਸ ਮੈਂ ਕਾਊਂਟਰ ਤੇ ਖੜਾ ਵਾਂ, ਉਸੇ ਵੇਲੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਬਾਹਰੋਂ ਉਹਨਾਂ ਨੇ। ਤਿੰਨ ਜਾਣੇ ਹੈਗੇ Motorcycle ਤੇ, ਤੇ ਮੁੜ ਕੇ Motorcycle ਲੈ ਕੇ ਚਲ ਗਏ।
ਅੱਛਾ, ਉਹ ਤਿੰਨਾਂ ਤਿੰਨਾਂ ਨੇ ਗੋਲੀਆਂ ਚਲਾਈਆਂ?
ਦੋ ਜਣੇ ਚਲਾਈਆਂ ਤੇ ਇੱਕ ਜਣਾ ਚਲਾਉਣ ਵਾਲਾ ਸੀ।
ਅੱਛਾ, ਉਹਨਾਂ ਦੀ ਪਛਾਣ ਨਹੀਂ ਹੋ ਸਕੀ ਕੋਈ?
ਨਹੀਂ ਪਛਾਣ ਕੋਈ ਨਹੀਂ।
ਤੇ ਕੀ ਕਾਰਵਾਈ ਕਰ ਰਹੇ ਹੋ ਤੁਸੀਂ ਹੁਣ ਇਸ ਵੇਲੇ?
ਅਸੀਂ ਤੇ ਇਹੋ ਮੰਗ ਕਰਦੇ ਹਾਂ ਜੀ, ਸਾਰਿਆਂ ਦੀ ਸਿਕਿਉਰਿਟੀ ਵਧੇ ਤੇ ਬਾਜ਼ਾਰ 'ਚ ਗਸ਼ਤ ਵਧਾਈ ਜਾਵੇ ਤੇ ਸਾਰਿਆਂ ਦਾ ਵੇਖੋ, ਸਾਰਾ ਬਾਜ਼ਾਰ ਵੀ ਸਰ ਇਕੱਠਾ ਹੋਵੇ।
ਹੂੰ ਹੂੰ
ਚਲੋ ਸਾਰਾ ਤਾਂ ਮੇਰੇ ਨਾਲ ਹੀ ਆ, ਬਾਕੀ ਇਹ ਕਿ ਸਾਰੇ ਬਾਜ਼ਾਰ ਦਾ ਸਿਸਟਮ ਵਧੀਆ ਹੋਵੇ, ਧਿਆਨ ਰੱਖਿਆ ਜਾਵੇ ਸਾਰੇ ਬੰਨੇ।
ਹੂੰ। ਤੇ Police ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ ਹਾਂਜੀ, Police ਵਾਲੇ ਆਏ ਸੀ, ਐਸ ਐਚ ਓ ਸਾਹਿਬ ਵੀ ਆਏ ਸੀ ਤੇ ਸਾਰਾ ਕੁਝ ਡਿਟੇਲ ਲੈ ਕੇ ਚਲੇ ਗਏ ਆ ਤੇ ਰਿਕਾਰਡਿੰਗ ਵੀ ਦੇ ਦਿੱਤੀ ਉਹਨਾਂ ਨੂੰ ਸਾਰੀ।
ਅੱਛਾ। ਹਾਂ ਹਾਂ। ਠੀਕ। ਅਹ ਕਮਲ ਜੀ, ਇਹ ਕੋਈ ਰੰਜਿਸ਼ ਦਾ ਵਾਕਿਆ ਜਾਂ ਹੋਰ ਕੋਈ ਕੀ ਵਜ੍ਹਾ ਹੈ?
ਨਹੀਂ, ਕੋਈ ਰੰਜਿਸ਼ ਕੋਈ ਨਹੀਂ ਹੈਗੀ ਆਪਣੀ ਕਿਸੇ ਨਾਲ ਵੀ।
ਹੂੰ ਹੂੰ
ਮੈਨੂੰ ਇਹ ਗੱਲ ਦੀ ਸਮਝ ਨਹੀਂ ਕੀ ਸਿਸਟਮ ਬਣਿਆ ਹੈ।
ਹੂੰ ਹੂੰ। ਅਹ,
ਹਾਂਜੀ, ਬਾਕੀ ਦੁਕਾਨ ਤੇ ਆਪਾਂ ਸਿੱਧੇ ਦੁਕਾਨ ਤੇ ਆਉਣਾ, ਦੁਕਾਨ ਤੋਂ ਘਰ, ਬਾਕੀ ਕੋਈ ਹਿਸਾਬ ਕਿਤਾਬ ਵੀ ਨਹੀਂ ਆਇਆ ਇੱਦਾਂ ਦਾ ਕੋਈ, ਨਾ ਕਿਸੇ ਨਾਲ ਕੋਈ ਲੜਾਈ ਨਾ ਕੋਈ ਝਗੜਾ।
ਹੂੰ ਹੂੰ। ਅਹ ਸੋ ਦੋਸਤੋ, ਤੁਸੀਂ ਦੇਖਿਆ ਕਿ ਇਹ ਇਹ ਮ- ਬੜੇ ਸ਼ਰੀਫ ਦੁਕਾਨਦਾਰ ਨੇ, ਆਪਣੇ ਕੰਮ ਨਾਲ ਮਤਲਬ ਹੈ, ਸਵੇਰੇ ਆਣ ਕੇ ਦੁਕਾਨ ਖੋਲ੍ਹਣੀ ਔਰ ਸ਼ਾਮ ਨੂੰ ਚਲੇ ਜਾਣਾ। ਔਰ ਜੋ ਇਸ ਤਰ੍ਹਾਂ ਦਾ ਵਾਕਿਆ ਹੋਇਆ, ਇਹ ਬੜਾ ਖਤਰਨਾਕ ਹੈ। ਸਾਰੇ ਕਸਬੇ ਦੇ ਵਿੱਚ ਬੜੀ ਦਹਿਸ਼ਤ ਹੈ ਇਸ ਗੱਲ ਦੀ ਔਰ ਅ, ਸਾਰੇ ਲੋਕ ਅ, Police ਕੋਲੋਂ, ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਨੇ ਕਿ ਇਸ ਮਸਲੇ ਦਾ ਹੱਲ ਬਹੁਤ ਜਲਦੀ ਕੱਢਿਆ ਜਾਏ ਔਰ ਲੋਕਾਂ ਦੀ ਜਿਹੜੀ ਸੁਰੱਖਿਆ ਹੈ, ਉਹਨੂੰ ਯਕੀਨੀ ਬਣਾਇਆ ਜਾਵੇ। ਐਸਐਚਓ ਸਾਹਿਬ, ਜਿਹੜਾ ਅੱਜ ਇੱਥੇ ਬੂਟਾ ਫੈਸ਼ਨ ਪੁਆਇੰਟ ਤੇ ਇੱਕ ਸਵੇਰੇ ਗੋਲੀਬਾਰੀ ਹੋਈ ਆ, ਗੋਲੀ ਚੱਲੀ ਹੈ, ਅ, ਉਹਦੇ ਬਾਰੇ ਕੀ ਅ, ਇਸ ਵੇਲੇ ਕੀ ਸਟੇਟਸ ਹੈ, ਕੀ ਵਜ੍ਹਾ ਸੀ?
ਹਾਂਜੀ। ਅੱਜ ਸਾਨੂੰ ਕਰੀਬ ਨੌ ਕੁ ਵਜੇ ਇੱਕ ਫੋਨ ਆਇਆ ਕਿ ਮਹਿਤਾ ਬਾਜ਼ਾਰ ਦੇ ਵਿੱਚ ਬੂਟਾ ਫੈਸ਼ਨ ਪੁਆਇੰਟ ਨਾਂ ਦੀ ਦੁਕਾਨ ਹੈ, ਉਹਦੇ ਤੇ ਕੋਈ ਅਣਪਛਾਤੇ ਵਿਅਕਤੀਆਂ ਨੇ ਜਿਹੜੀ ਹੈਗੀ ਗੋਲੀ ਚਲਾਈ ਹੈ। ਅਸੀਂ ਮੌਕੇ ਤੇ ਉਸੇ ਵੇਲੇ ਪੁੱਜ ਕੇ ਮੌਕੇ ਦਾ ਜਾਇਜ਼ਾ ਲਿਆ, ਸੀਸੀਟੀਵੀ ਫੁਟੇਜ ਖੰਗਾਲੇ ਗਏ। ਉਹਦੇ ਵਿੱਚ ਇਹ ਵੇਖਿਆ ਗਿਆ ਕਿ ਇੱਕ ਪਲਟੀਨੇ Motorcycle ਤੇ ਤਿੰਨ ਨੌਜਵਾਨ ਸਵਾਰ ਹੋ ਕੇ ਆਉਂਦੇ, ਜਿਨ੍ਹਾਂ 'ਚੋਂ ਦੋ ਜਣੇ ਮੋਟਰਸਾਈਕਲਾਂ ਤੋਂ ਉਤਰ ਕੇ ਤੇ ਦੁਕਾਨ ਤੇ ਫਾਇਰਿੰਗ ਕਰਦੇ ਆ।
ਅਹ ਮੂੰਹ ਬੱਧੇ ਸੀ ਜਾਂ ਖੁੱਲੇ ਸੀ ਉਹਨਾਂ ਦੇ?
ਨਹੀਂ, ਉਹਨਾਂ ਨੇ ਮੂੰਹ ਬੱਧਿਆ ਹੀ। ਹੁਣ ਸੀਸੀਟੀਵੀ ਫੋਟੋ ਦੀ ਮਦਦ ਦੇ ਨਾਲ ਇਹਨਾਂ ਨੂੰ ਟਰੇਸ ਕੀਤਾ ਜਾਊਗਾ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਅਹ ਕੁਝ ਮਿ-
ਇਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ।
ਕੁਝ
ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਅਹ ਕੁਝ ਸੁਰਾਗ ਮਿਲਿਆ ਤੁਹਾਨੂੰ ਕੁਝ ਥੋੜ੍ਹਾ ਬਹੁਤ?
ਹਾਂ, ਲੀਡ ਮਿਲਦੀ ਜਾ ਰਹੀ ਹੈ। ਲੀਡ ਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ, ਉਹਦੇ ਮੁਤਾਬਕ ਇਹਨਾਂ ਨੂੰ ਫੜ ਲਿਆ ਜਾਊਗਾ।
ਧੰਨਵਾਦ। ਮੈਂ ਜਗਦੀਪ ਸਿੰਘ ਭਮਰਾ, Mehta Chowk, Ajit WebTV.